ਮਾਣਕ ਸਾਹਿਬ ਚਲੇ ਗਏ, ਚਮਕੀਲਾ ਸਾਹਿਬ, ਦਿਲਦਾਰ ਸੰਧੂ ਸਾਹਿਬ, ਰਮਲਾ ਸਾਹਿਬ, ਬਿੰਦਰਖੀਆ, ਧਰਮਪ੍ਰੀਤ, ਲਾਭ ਜੰਜੂਆ, ਰਾਜ ਬਰਾੜ ਸਾਹਿਬ, ਦਿਲਸ਼ਾਦ ਅਖਤਰ, ਐਦਾਂ ਦਾ ਕੁਝ ਲਿਖਿਆ ਹੈ। ਜਿਹਦੇ ਰਾਜ ਬਰਾੜ ਸਾਹਿਬ ਦੀ ਡੈਥ ਹੋਈ ਹੈ, ਇਹ ਸਾਰੇ ਆਪਣੇ ਆਪਣੇ ਨੇ। ਮੈਂ ਉਹਦੇ ਕੈਨੇਡਾ ਸੀਗਾ ਤੇ ਖਬਰ ਮਿਲ ਗਈ ਵੀ ਰਾਜ ਬਰਾੜ ਸਾਹਿਬ ਦੀ ਡੈਥ ਹੋ ਗਈ। ਉੱਥੇ ਗਾਣਾ ਲਿਖਿਆ ਸੀ ਇੱਕ। ਇਹ ਸਾਡੇ ਪੰਜਾਬ ਦੇ ਹੀਰੇ, ਦੇ ਹੀਰੇ, ਕਿਸੇ ਦੇ ਪੁੱਤ ਕਿਸੇ ਦੇ ਵੀਰੇ, ਪੁੱਤ ਕਿਸੇ ਦੇ ਵੀਰੇ। ਇਹ ਸਾਡੇ ਪੰਜਾਬ ਦੇ ਹੀਰੇ, ਕਿਸੇ ਦੇ ਪੁੱਤ ਕਿਸੇ ਦੇ ਵੀਰੇ, ਪੁੱਤ ਕਿਸੇ ਦੇ ਵੀਰੇ। ਕਿਹੜੀ ਤਾਣੀ ਵਿੱਚ ਲਿਜਾ ਪਰੋਈ ਜਾਨਾ ਏ, ਕਿਉਂ ਵਾਰੀ ਵਾਰੀ, ਹਾਏ ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ, ਰੱਬਾ ਓਏ ਸਾਥੋਂ ਖੋਈ ਜਾਨਾ ਏ, ਖੋਈ ਜਾਨਾ ਏ, ਕਿਉਂ ਵਾਰੀ ਵਾਰੀ ਹੈ, ਕਿਉਂ ਵਾਰੀ ਵਾਰੀ ਹੈ। ਜੇ ਗੱਲ ਚੰਗੀ ਲੱਗੀ ਤਾੜੀ ਲਾ ਦਿਓ। ਕਹਿੰਦਾ ਸਾਡੇ ਪੰਜਾਬ ਦੇ ਹੀਰੇ, ਕਿਸੇ ਦੇ ਪੁੱਤ ਕਿਸੇ ਦੇ ਵੀਰੇ, ਕਿਹੜੀ ਤਾਣੀ ਵਿੱਚ ਲਜਾ ਪਰੋਈ ਜਾਨਾ ਏ, ਕਿਉਂ ਵਾਰੀ ਵਾਰੀ, ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ ਖੋਈ ਜਾਨਾ ਏ। ਇਹ ਸਾਡੇ ਪੰਜਾਬ ਦੇ ਹੀਰੇ, ਕਿਸੇ ਦੇ ਪੁੱਤ ਕਿਸੇ ਦੇ ਵੀਰੇ, ਪੁੱਤ ਕਿਸੇ ਦੇ ਵੀਰੇ। ਇਹ ਸਾਡੇ ਪੰਜਾਬ ਦੇ ਹੀਰੇ, ਕਿਸੇ ਦੇ ਪੁੱਤ ਕਿਸੇ ਦੇ ਵੀਰੇ, ਕਿਹੜੀ ਤਾਣੀ ਵਿੱਚ ਲਿਜਾ ਪਰੋਈ ਜਾਨਾ ਏ, ਪਰੋਈ ਜਾਨਾ ਏ, ਕਿਉਂ ਵਾਰੀ ਵਾਰੀ, ਕਿਉਂ ਵਾਰੀ ਵਾਰੀ, ਹਾਏ ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ ਇਹੇ ਜਿਹੇ ਹੀਰੇ ਖੋਈ ਜਾਨਾ ਏ, ਖੋਈ ਜਾਨਾ ਏ, ਕਿਉਂ ਵਾਰੀ ਵਾਰੀ ਹਾਏ, ਵਾਰੀ ਹਾਏ।
ਕਦੇ ਤੂੰ ਸਾਥੋਂ ਰਮਲਾ ਖੋਇਆ, ਕਦੇ ਖੋਇਆ ਤੂੰ ਮਾਣਕ, ਖੋਇਆ ਤੂੰ ਮਾਣਕ। ਕਿਤੇ ਚਮਕੀਲਾ ਲੈ ਗਿਆ ਸਾਥੋਂ ਦੀਦਾਰ ਸੰਧੂ ਅਚਾਨਕ, ਦੀਦਾਰ ਸੰਧੂ ਅਚਾਨਕ। ਕਦੇ ਤੂੰ ਸਾਥੋਂ ਰਮਲਾ ਖੋਇਆ, ਕਦੇ ਖੋਇਆ ਤੂੰ ਮਾਣਕ। ਕਿਤੇ ਚਮਕੀਲਾ ਲੈ ਗਿਆ ਸਾਥੋਂ ਦੀਦਾਰ ਸੰਧੂ ਅਚਾਨਕ, ਸੰਧੂ ਅਚਾਨਕ। ਬਿੰਦ ਰਿਖੀਏ ਜੇ ਹੀਰੇ ਕਿੱਥੇ ਢੋਈ ਜਾਣਾ ਏ, ਕਿਉਂ ਵਾਰੀ ਵਾਰੀ, ਕਿਉਂ ਵਾਰੀ ਵਾਰੀ, ਹਾਏ ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ ਖੋਈ ਜਾਣਾ ਏ, ਕਿਉਂ ਵਾਰੀ ਵਾਰੀ ਹਾਏ। ਕੁਲਵਿੰਦਰ ਢਿੱਲੋਂ ਮੇਜਰ ਵਰਗੇ ਲੈ ਗਿਆ ਸਾਥੋਂ ਖੋ ਕੇ, ਸਾਥੋਂ ਖੋ ਕੇ। ਧਰਮਪ੍ਰੀਤ ਤੇ ਲਾਭ ਜੰਜੂਏ ਵਾਰੀ ਬਹਿ ਗਿਆ ਅਸੀਂ ਰੋ ਕੇ, ਅਸੀਂ ਰੋ ਕੇ। ਕੁਲਵਿੰਦਰ ਢਿੱਲੋਂ ਮੇਜਰ ਵਰਗੇ ਲੈ ਗਿਆ ਸਾਥੋਂ ਖੋ ਕੇ, ਸਾਥੋਂ ਖੋ ਕੇ। ਧਰਮਪ੍ਰੀਤ ਤੇ ਲਾਭ ਜੰਜੂਏ ਵਾਰੀ ਬਹਿ ਗਿਆ ਅਸੀਂ ਰੋ ਕੇ, ਬਹਿ ਗਿਆ ਅਸੀਂ ਰੋ ਕੇ। ਬਰਕਤ ਸਿੱਧੂ ਗੁਰਸਿੱਕੇ ਜੇ ਮੋਈ ਜਾਨਾ ਏ, ਮੋਈ ਜਾਨਾ ਏ। ਕਿਉਂ ਵਾਰੀ ਵਾਰੀ, ਕਿਉਂ ਵਾਰੀ ਵਾਰੀ, ਹਾਏ ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ ਰੱਬਾ ਓਏ ਖੋਈ ਜਾਨਾ ਏ, ਕਿਉਂ ਵਾਰੀ ਵਾਰੀ ਹੈ, ਵਾਰੀ ਹੈ। ਦਿਲਸ਼ਾਦ ਤੇ ਰਾਜ ਬਰਾੜ ਵਾਰੀ ਫਿਰ ਗਿਆ ਦਿਲ ਤੇ ਆਰਾ, ਮਾਰੋਂ ਦੀ ਵੇਖ ਰਾਜ ਬਾਈ ਦੀ ਰੋਇਆ ਮੱਲ ਕੇ ਹੀ ਪਿੰਡ ਸਾਰਾ। ਦਿਲਸ਼ਾਦ ਤੇ ਰਾਜ ਬਰਾੜ ਵਾਰੀ ਫਿਰ ਗਿਆ ਦਿਲ ਤੇ ਆਰਾ, ਮਾਰੋਂ ਦੀ ਵੇਖ ਰਾਜ ਬਾਈ ਦੀ ਰੋਇਆ ਮੱਲ ਕੇ ਹੀ ਪਿੰਡ ਸਾਰਾ। ਤੈਨੂੰ ਆਪਣਾ ਆਪਣਾ ਕਹੀਏ ਤੂੰ ਸਮਝ ਕੋਈ ਜਾਣਾ ਏ, ਕੋਈ ਜਾਣਾ ਏ। ਕਿਉਂ ਵਾਰੀ ਵਾਰੀ, ਕਿਉਂ ਵਾਰੀ ਹਾਏ, ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ ਖੋਈ ਜਾਣਾ ਏ, ਕਿਉਂ ਵਾਰੀ ਵਾਰੀ ਹਾਏ, ਵਾਰੀ ਹਾਏ।
ਨਛੱਤਰ ਛੱਤਾ ਹਾਕਮ ਸੂਫੀ ਕਿਤੇ ਲੈ ਗਿਆ ਸਾਬਰ ਕੋਟੀ, ਲੈ ਗਿਆ ਸਾਬਰ ਕੋਟੀ। ਇਹ ਰੱਬਾ ਇਨਸਾਫ ਨਹੀਂ ਤੇਰਾ, ਤੂੰ ਉਮਰ ਵੱਡੀ ਵੇਖੇ ਨਾ ਛੋਟੀ, ਨਾ ਛੋਟੀ। ਨਛੱਤਰ ਛੱਤਾ ਹਾਕਮ ਸੂਫੀ ਕਿਤੇ ਲੈ ਗਿਆ ਸਾਬਰ ਕੋਟੀ, ਇਹ ਰੱਬਾ ਇਨਸਾਫ ਨਹੀਂ ਤੇਰਾ, ਤੂੰ ਉਮਰ ਵੱਡੀ ਵੇਖੇ ਨਾ ਛੋਟੀ। ਸ਼ਰੀਫ ਦਿਲਦਾਰਾ ਆਪਣੇ ਆਪ ਚ ਕਿਉਂ ਖੋਈ ਜਾਨਾ ਏ, ਕਿਉਂ ਖੋਈ ਜਾਨਾ ਏ? ਕਿਉਂ ਵਾਰੀ ਵਾਰੀ, ਕਿਉਂ ਵਾਰੀ ਵਾਰੀ, ਹਾਏ ਕਿਉਂ ਵਾਰੀ ਵਾਰੀ ਰੱਬਾ ਓਏ ਸਾਥੋਂ ਖੋਈ ਜਾਨਾ ਏ? ਕਿਉਂ ਵਾਰੀ ਵਾਰੀ, ਹਾਏ ਕਿਉਂ ਵਾਰੀ ਵਾਰੀ। ਤਾੜੀ ਲਾ ਦਿਓ ਉਸਤਾਦ ਲੋਕਾਂ ਨਾਲ। Thank you.